ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਮਾਹੌਲ ਬਣਿਆ ਹੋਇਆ ਸੀ, ਜਿਸ ਦੌਰਾਨ OperationSindoor ਭਾਰਤ ਦੇ ਵੱਲੋਂ ਚਲਾਇਆ ਗਿਆ, ਜਿਸ ਦੇ ਵਿੱਚ ਭਾਰਤੀ ਫੌਜ ਦੇ ਪੰਜ ਜਵਾਨ ਸ਼ਹੀਦ ਹੋਏ, ਜਿਨ੍ਹਾਂ ਨੇ ਆਪਣੇ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹੀਦੀ ਦਾ ਜਾਮ ਪੀਤਾ ਹੈ। ਉਹਨਾਂ ਸ਼ਹੀਦਾਂ ਨੂੰ ਸਾਡੇ ਸਾਰਿਆਂ ਦੇ ਵੱਲੋਂ ਨਮਨ ਹੈ। ਉਹਨਾਂ ਸ਼ਹੀਦਾਂ ਦੀ ਇਹ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਨਾਮ ਪਵਨ ਕੁਮਾਰ, ਰੈਂਕ ਸੂਬੇਦਾਰ। ਨਾਮ ਸੁਨੀਲ ਕੁਮਾਰ, rank rifleman. Murli Nayak, rank Agniveer. Mohammad Imtiaz, rank sub inspector. Dinesh Kumar, rank lance Naik. ਇਹ ਸਾਰੇ ਹੀ ਜਵਾਨ ਵੱਖੋ-ਵੱਖ ਸ਼ਹਿਰਾਂ ਨਾਲ ਰਾਬਤਾ ਰੱਖਦੇ ਨੇ। ਪਲਵਲ ਹਰਿਆਣਾ, ਬਿਹਾਰ, ਕਾਲੀ ਠੰਡਾ, ਜੰਮੂ ਅਤੇ ਕਾਂਗੜਾ ਦੇ ਸਨ। ਇਹ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹੀਦੀ ਪਾ ਗਏ ਭਾਰਤੀ ਫੌਜ ਦੇ ਇਹ ਜਵਾਨ। ਇਹਨਾਂ ਦੀ ਸ਼ਹੀਦੀ ਨੂੰ ਸੱਤ ਸੱਤ ਨਮਨ ਹੈ। ਇਹਨਾਂ ਸਾਰਿਆਂ ਦੀ ਸ਼ਹੀਦੀ ਨੂੰ ਸਾਡੇ ਸਾਰੇ ਹੀ ਦੇਸ਼ ਵਾਸੀਆਂ ਦੇ ਵੱਲੋਂ ਕੋਟੀ-ਕੋਟੀ ਪ੍ਰਣਾਮ। ਇਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੇ ਰਹਿਣਗੇ।